ਅਖੰਡ ਪਾਠ ਸਾਹਿਬ ਦੇ ਵਿੱਚ ਸਿਰਫ ਅੱਜ ਦਾ ਦਿਨ ਰਹਿ ਗਿਆ ਵਾ।
ਲਓ ਜੀ, ਹੁਣ ਆਪਾਂ ਲੱਗੇ ਆ ਘਰ ਦੀ ਸਫਾਈ ਕਰਨ।
ਕਾਹਦੇ ਵਾਸਤੇ?
ਸਾਡੇ ਸ਼੍ਰੀ ਅਖੰਡ ਪਾਠ ਸਾਹਿਬ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਹਾਂ ਹਾਂ, ਕਰੀਏ ਸਫਾਈ ਫਿਰ,
ਸਾਨੂੰ ਤਾਂ ਇੰਨੀ ਖੁਸ਼ੀ ਹੋਈ ਪਈ ਹੈ ਨਾ, ਬਾਹਲੀ ਜ਼ਿਆਦਾ, ਬਾਹਲੇ ਜ਼ਿਆਦੇ ਚਾਅ ਸਾਨੂੰ ਤਾਂ।
ਕਰੀਏ ਕਰੀਏ ਸਫਾਈ ਫਿਰ।
ਚਲੋ।
ਪੇਟੀਆਂ ਪੂਟੀਆਂ ਗਵਾਂਢੀਆਂ ਨੇ ਘਰੇ ਰੱਖੀਆਂ ਹੁੰਦੀਆਂ ਵਾ, ਤੇ ਹੁਣ ਆਹ ਸਮਾਨ ਲੈ ਜਾਣਾ ਚੱਕ ਚੱਕ ਕੇ।
ਸਭ ਵਿਹਲਾ ਕਰਤਾ ਬਸ ਥੋੜੇ ਜਿਹੇ।
ਸਾਰਾ ਰੱਖਤਾ ਹੋਵੇ ਜਾਂ ਸਾਹ ਚੜਾਤਾ ਭਰਾਵਾ, ਸਾਰਾ ਘਰ ਵਿਹਲਾ ਕਰਤਾ।
ਹਾਂ ਹਾਂ,
ਆ ਵੀ ਵਿਹਲਾ ਕਰਤਾ, ਪੇਟੀਆਂ ਰੱਖੀਆਂ ਹੁੰਦੀਆਂ ਇੱਧਰ ਵੀ ਵਿਹਲਾ ਕਰਤਾ, ਇੱਕ ਬੈੱਡ ਰਹਿ ਗਿਆ, ਇਹ ਵੀ ਚਕਾਵਾਂ ਹੁਣ ਮੈਂ।
ਇਹ ਵੀ ਚਕਾਉਣਾ ਹੀ ਪੈਣਾ, ਉਹ ਲੋਕਲ ਤੇ ਚਕਾਉਣਾ।
ਚਾਚੀ ਕੱਢਦਾ ਸਮਾਨ ਲਿਆਉਣ, ਚਕਾਵਾਂ ਮੈਂ ਮੜਾ ਜਿਹਾ।
ਧਿਆਨ ਨਾਲ।
ਟੇਢਾ ਕਰੋ, ਟੇਢਾ
ਕੀ ਹੋਇਆ?
ਟੇਢਾ ਟੇਢਾ ਇੱਧਰ ਲੰਘ ਜਾ।
ਨਹੀਂ, ਇਹ ਤਾਂ ਨਹੀਂ ਹੁੰਦਾ। ਐ ਕੋ ਕਾਕਾ ਕੰਨ ਹੁੰਦਾ।
ਟੇਢਾ ਕਰੋ।
ਸਾਂਭ ਦੋ, ਸਾਂਭ ਦੋ ਹੁਣ। ਚਾਰ ਪੰਜ ਦਿਨ ਇੱਥੇ ਹੀ ਰਹਿਣਗੇ ਇਹ।
ਹੋਰ ਕਿੰਨੇ ਕੁ ਰਹਿ ਗਏ?
ਹਾਏ,
ਕਿੰਨੇ ਕੁ ਰਹਿ ਗਏ ਹੋਰ?
ਹੰਮ ਗਏ, ਚਾਰ ਪੰਜ ਦਿਨ ਇੱਥੇ ਸ਼ਿਫਟ ਲੱਗੂ ਹੁਣ ਵੱਡਾਂ ਦੀ। ਬੇਟੀ ਵੀ ਧਰਾਤੀ ਆ
ਹੋਰ ਲੈ
ਹੋਰ ਕਿੰਨੇ ਕੁ ਰਹਿ ਗਏ?
ਹਵਾ ਤੇ।
ਚਕਾ ਕੇ ਲਿਆ, ਆ ਜਾ।
ਆ ਜਾ ਹੁਣ ਕੱਪੜੇ ਚਕਾ ਕੇ ਲਈਏ।
ਵੱਡੀ ਪੰਡ ਚਕਾ ਕੇ ਲਿਆ, ਮੈਥੋਂ ਨੀ ਚੱਕੀ ਜਾਂਦੀ।
ਹਜੇ ਢੋ ਵੀ ਰਹਿੰਦੀ ਆ।
ਹਜੇ ਆਪਣੇ ਗਵਾਂਢੀ ਚੱਲੀ ਚੱਲੀ ਚੰਗੇ ਆ, ਗਵਾਂਢੀ
ਸਾਂਭ ਗਿਆ।
ਗਵਾਂਢੀ ਆ।
ਚੰਗੇ ਆ ਆਪਣੇ ਹਜੇ, ਜਿਹੜੇ ਆਪਾਂ ਨੂੰ ਚੱਲੀ ਜਾਂਦੇ ਹਨਾ।
ਸਹੀ ਗੱਲ, ਸਹੀ ਗੱਲ।
ਆ ਜਾਓ, ਆ ਜਾਓ, ਸਮਾਨ ਚੱਕ ਲਈ ਜਿਹੜਾ ਰਹਿੰਦਾ
ਲੈ ਗਵਾਂਢੀਆਂ ਲੱਗੇ ਆ, ਉਹ ਵੇਲਾ ਕਹਿੰਦੇ, ਉਹ ਕਹਿੰਦੇ ਇੱਧਰ ਰੱਖੋ, ਉਹ ਕਹਿੰਦੇ ਇੱਧਰ ਰੱਖ ਲਓ।
ਹੈ। ਐਵੇਂ ਇੰਨੇ ਵੀ ਗਵਾਂਢੀ ਚੰਗੇ ਆ ਨਾ ਯਾਰ ਆਪਣੇ, ਗਵਾਂਢੀ ਚੰਗੇ ਆ ਆਪਣੇ।
ਹਾਂ, ਬਹੁਤ ਚੰਗੇ ਗਵਾਂਢੀ ਆਪਣੇ, ਬਹੁਤ ਚੰਗੇ। ਗਵਾਂਢੀਆਂ ਦਾ ਨਹੀਂ ਕੋਈ ਅੰਤ ਐਵੇਂ ਕਹੀਏ।
ਹੁਣ ਬੈੱਡ ਬੁੱਡ ਨਿਕਲ ਗਿਆ ਆਪਣਾ, ਹੁਣ ਕੀ ਰਹਿ ਗਿਆ?
ਢੋ ਰਹਿ ਗਈ ਇੱਕ ਤੇ ਹੋਰ ਰਹਿ ਗਿਆ ਇੱਕ ਕੰਮ ਕਰ ਲਾ।
ਹਾਂ, ਆ ਜਾਓ ਫਿਰ ਉਹ ਵੀ ਕੱਢ ਲਈਏ। ਅਸੀਂ ਚਾਰ ਸੌ ਕਾਰਡ ਬਣਵਾਇਆ ਸੀਗਾ ਤੇ ਢਾਈ ਸੌ ਅਜੇ ਉਵੇਂ ਪਿਆ ਵਾ। ਤੇ ਆਪਾਂ ਇਹ ਕਿੰਨੇ ਵੰਡੇ ਆ?
ਹਾਂ
ਦੋ ਇੱਕ ਸੌ ਤੇ ਅੱਸੀ ਨੱਬੇ ਵੰਡੇ ਆ, ਤੇ ਪੰਜਾਹ ਸੱਠ ਆਪਾਂ WhatsApp ਤੇ ਭੇਜਿਆ ਨਾ। ਮੰਨ ਕੇ ਚੱਲ ਤੂੰ ਢਾਈ ਸੌ ਕਾਰਡ ਵੰਡਤਾ ਆਪਾਂ, ਤੇ ਹਜੇ ਢਾਈ ਸੌ ਮੈਂ ਪਿਆ ਵਾ।
ਹਾਂ, ਢਾਈ ਸੌ ਘੱਟ ਵਾ। ਹਾਂ, ਤੇ ਕੋਈ ਨਾ ਫਿਰ ਆਪਾਂ ਹੁਣ ਹੋ ਰਹਿੰਦੇ ਉਹ ਵੰਡਿਆਂ ਨੇ ਆ।
ਆ ਵੇਲਾ ਪਿਆ ਦੇ ਆਈਏ ਯਾਰ
ਹਾਂ, ਕੋਈ ਨਾ, ਜਿਹੜੇ ਰਹਿ ਗਏ ਉਹ ਵੰਡ ਦਿੰਦੇ। ਹੁਣ ਕਿਹਨੂੰ ਕਿਹਨੂੰ ਦੇਣਾ ਪਤਾ ਵੀ ਲੱਗੇ। ਇਹ ਨਹੀਂ ਦਿੱਤੇ ਮੈਂ, ਮੇਨ ਮੇਨ ਦੇ ਦਿੱਤੇ, ਮੈਂ ਕਿਹਾ ਦੇ ਦੂੰਗਾ।
ਸਮਾਨ। ਇਹ ਇਹ ਵੀ ਉਹਨਾਂ ਦੇ ਘਰੇ ਰੱਖ ਕੇ ਆਉਣਾ ਸਮਾਨ।
ਨਹੀਂ ਨਹੀਂ, ਇਹ ਤਾਂ ਰਸੋਈ ਚ ਵਾਪਸ ਰੱਖ ਦੇਣਾ ਧੋ ਕੇ।
ਤੇਜ਼ਾਬ ਪਾ ਕੇ ਹੁਣ ਮੀਚ ਦਾ ਅੱਖਾਂ ਵਾਲਾ ਧੂਆਂ ਧੂਆਂ ਕਰਦਾ ਅੰਦਰੋਂ। ਕਿੱਥੇ ਪਾਇਆ ਇਹਨਾਂ ਤੇਜ਼ਾਬ?
ਬਾਥਰੂਮ ਚ ਪਾਇਆ।
ਬਾਥਰੂਮ ਚ ਪਾ ਦੇ। ਬਣੇ ਤੂੰ ਬਾਹਰ ਆ ਜਾ, ਆ ਤੁਹਾਡੇ ਤੋਂ ਬਾਹਰ ਆ ਜਾ।
ਕਰਦਾ ਭਰਾਵਾ
ਉਹ ਮੈਨੂੰ ਚੜ ਗਈ ਓਏ। ਹੁਣ ਮੂੰਹ ਲਵੇਟ ਲਵੇਟ ਬਾਹਰ ਨੂੰ ਭੱਜਦੇ ਆ।
ਜਾ ਉਧਰ ਜਾ
ਇੰਨਾ
ਜਾ
ਬਾਰੀਆਂ ਖੋਲ੍ਹ ਕੇ ਨਿਕਲ
ਤੇਜ਼ਾਬ ਕਿੱਥੇ ਪਾਤਾ?
ਬਾਥਰੂਮ ਚ ਪਾਇਆ।
ਤੇ ਜਾ ਬਾਹਰ
ਨੱਕ ਨੂੰ ਚੜਦਾ ਓਏ।
ਬਾਰੀਆਂ ਖੋਲ ਕੇ ਨਿਕਲਿਆ ਹੁੰਦਾ।
ਤੇਰਾ ਹੱਕ ਬਣਦਾ ਸਫਾਈ ਕਰਨਾ ਤੇ। ਆਹ ਵੇਲੇ ਕਿ ਮੁੰਡੀਆਂ ਜਿਹੜੀਆਂ ਫਿਰਦੀਆਂ। ਤੇਜ਼ਾਬ ਆ ਕੇ ਤੂੰ ਸਾਰਾ ਕੰਮ ਖਰਾਬ ਕਰਤਾ। ਹੋਰ ਜੀ, ਉਹਦਾ ਪਾਣੀ ਨਾਲ ਘਰ ਸਾਰਾ
ਠੀਕ ਹੈ।
ਥੋੜਾ ਥੋੜਾ ਚਲਾ ਗਿਆ ਨਾ, ਮੈਂ ਨਹੀਂ ਮਾਰਿਆ।
ਧੋ ਦੋ, ਧੋ ਦੋ। ਇੱਧਰ ਵੀ ਆ ਕੀ ਸਰਫ ਪਾਈ ਉੱਤੇ? ਸਰਫ ਨਾਲ ਧੋਤਾ ਵੀ ਸਾਰਾ। ਬਾਥਰੂਮ ਨਿਖਰ ਕੇ ਨਵੇਂ ਨਵੇਂ ਨਿਕਲੇ,
ਬਾਥਰੂਮ ਮਾਰੀ ਜਾਂਦਾ ਬਹੁਤ
ਬੁਰਸ਼ ਮਾਰਨ ਵਾਲਾ ਵਾ।
ਬਹੁਤ ਮਾਰਦਾ।
ਧੋ ਦੋ, ਧੋ ਦੋ ਕਰਾਂ ਦੀ।
ਹੂੰ।
ਗਾਈਸ, ਆਏਂ ਕਰਨੀ ਹੁੰਦੀ ਸੇਵਾ।
ਉਹ ਦਰਸ਼ਨਾਂ ਨਹੀਂ।
ਹੂੰ।
ਉਹ ਨਹੀਂ ਰਹਿਣਾ ਭਰਾਵਾ।
ਸੇਵਾ ਚੱਲ ਰਹੀ, ਸੇਵਾ ਬਾਬੇ ਦੀ।
ਆਹ ਬੰਦੇ ਨੇ ਰੰਗ ਕੀਤਾ ਹੀ ਘਰ ਦੇ ਵਿੱਚ, ਤੇ ਇਹਦਾ ਕੰਮ ਦੇਖ ਲਓ ਰੰਗ ਆਹ ਦੇਖ ਲਓ। ਦੇਣਾ ਤੇ ਚਾਰ ਨਹੀਂ ਕੱਢੇ। ਪਾਣੀ ਦਾ ਸਾਰਾ ਸਰਫ ਦੀ ਕੱਢ ਦੇ ਬਾਹਰ ਸਾਰੀ। ਨਹੀਂ ਨਹੀਂ, ਚੱਲੀ ਜਾਂਦੇ ਕੋਈ ਨਾ, ਟੂਟੀ ਤੈਨੂੰ ਕਹਿੰਦੀ ਹੈ। ਚੱਕੋ ਜੀ, ਸਫਾਈ ਦਾ ਕੰਮ ਨਿਬੇੜਤਾ, ਸਾਰੇ ਕਮਰੇ ਸਾਫ਼ ਕਰਤੇ ਆ। ਇੱਧਰ ਬਾਬਾ ਜੀ ਵਾਲਾ ਕਮਰਾ ਵੀ ਸਾਫ਼ ਕਰਤਾ, ਪੱਖੇ ਛੱਡਤੇ, ਰਸੋਈ 'ਚ ਪੋਚਾ ਲੱਗੀ ਜਾਂਦਾ, ਸਾਰੇ ਸਾਫ਼ ਕਰਤੇ ਆ।
ਕਿਹੜਾ ਧੋ ਉਹ ਮੈਂ ਸਾਹ ਲੈ ਲਈਏ।
ਕਿਸੇ ਪਾਸੇ ਕੋਈ ਕਮੀ ਨਹੀਂ ਰਹਿੰਦੀ। ਚਾਚਾ ਡਾਹ ਮੰਜੀ ਯਾਰ, ਬੈਠੀ ਆ, ਸਾਹ ਲਈਏ ਦਸ ਮਿੰਟ।
ਹੋਰ
ਡਾਹ ਮੰਜੀ ਕਰਨ ਦੇ ਬਾਹਰ ਇੱਥੇ ਢਾਲ ਧੁੱਪੇ ਜਾਂ ਇੱਥੇ ਢਾ। ਥੱਕ ਕੇ ਪਾਣੀ, ਪੈਂਟਾਂ ਪੁੰਟਾਂ ਮੇਰੀਆਂ ਤੇ ਗਿੱਲੀਆਂ ਹੋ ਗਈਆਂ।
ਬਹਿ ਜਾ, ਆਪੇ ਨਿੰਗੀ ਜਾਊ ਐ ਨਹੀਂ ਜਿਹਨੇ ਨਿਕਲਣਾ।
ਉਦੋਂ ਤੋਂ ਮੇਨ ਗੇਟ ਵੀ, ਮੇਨ ਗੇਟ ਦਾ ਹੀ ਪਾਣੀ ਪਾ ਦੋ। ਸਫਾਈ ਦਾ ਕੇਰਾਂ ਸਾਰਾ ਨਿਬੇੜਤਾ, ਗਲੀ ਵੀ ਸਾਫ਼ ਕਰਤੀ, ਘਰ ਵੀ ਸਾਰਾ ਸਾਫ਼ ਹੋ ਗਿਆ, ਸਾਰਾ ਨਿਬੜ ਗਿਆ ਕੰਮ। ਰਹਿੰਦਾ ਤਾਂ ਨਹੀਂ ਕਿਸੇ ਪਾਸੇ? ਚਾਚਾ ਉਹ ਕਰਦੇ ਯਾਰ, ਉੱਥੇ ਮੁੜ ਕੇ ਟੈਂਟ ਲੱਗਣਾ ਨਹੀਂਗਾ।
ਓਏ ਉਹ ਵੀ ਕਰ ਦਿੰਦਾ, ਉਹ ਵੀ ਹੋਇਆ ਲਿਆ।
ਮੁੜ ਕੇ ਮੁੜ ਕੇ ਫਿਰ ਤੂੰ ਟਾਈਮ ਤੇ ਔਖਾ ਹੋਏਗਾ ਗੱਲਾਂ ਦਿੰਦਾ ਉੱਥੇ।
ਉਹ ਨਹੀਂ ਔਖਾ ਹੁੰਦਾ।
ਆਹ ਸਾਰਾ ਆਹ ਸਾਰਾ ਰਹਿੰਦਾ ਹਜੇ, ਸਾਰਾ ਛੱਡਿਆ ਪਿਆ।
ਇਹ ਨਾ ਬਾਲਣ ਚਕਾਊਗਾ।
ਹੋਰ ਕੌਣ ਚਕਾਊਗਾ? ਅੱਜ ਇੱਥੋਂ ਦੀ ਮੇਥੀ ਮੁੱਥੀ ਜੀ ਪਈ ਆ ਬਾਈ, ਇੱਥੇ ਤੇ ਚਾਹੀਦਾ ਆ।
ਹਾਂ,
ਇੰਨਾ ਕੁ ਥਾਂ ਕਰ ਲਾ ਬਸ ਆ ਇੱਥੋਂ ਪਰਾਂ ਪਰਾਂ ਦਾ ਆਪਾਂ ਕੀ ਕਰਨ ਜਾਣਾ ਵਾ?
ਆ ਬਾਲਣ ਜਿਹਾ।
ਹੁਣ ਆਪਾਂ ਚੱਲੇ ਆ ਘਰੇ, ਰੋਟੀ ਰੂਟੀ ਖਾ ਕੇ ਦੁਬਾਰਾ ਫੇਰ ਵਾਪਸ ਆਵਾਂਗੇ।
ਹੁਣ ਭੱਜਿਆ।
ਆ ਆ ਗਿਆ, ਆ ਗਿਆ ਮੈਂ ਬਸ ਆ ਗਿਆ, ਦੋ ਮਿੰਟ ਜਾ ਕੇ ਆ ਗਿਆ।
ਆ ਜਾ ਆ ਜਾ, ਭੱਜਿਆ।
ਆਪਾਂ ਹੁਣ ਰੋਟੀ ਖਾ ਰੋਟੀ ਖਾ ਕੇ ਫੇਰ ਆਪਾਂ ਉਸ ਤੋਂ ਬਾਅਦ ਫੇਰ ਚੱਲਾਂਗੇ ਦੁਬਾਰਾ। ਆ ਜਾ, ਤੈਨੂੰ ਇੱਕ ਸਰਪ੍ਰਾਈਜ਼ ਦਈਏ। ਆ ਜਾ, ਆ ਜਾ, ਦੇ ਦਈਏ ਸਰਪ੍ਰਾਈਜ਼ ਬਈ, ਦੇ ਦਈਏ ਵੀਰੇ। ਦੱਸ ਕੀ ਹੋਊਗਾ ਸਰਪ੍ਰਾਈਜ਼?
ਕੈਮਰੇ।
ਤੈਨੂੰ ਕਿਵੇਂ ਪਤਾ ਲੱਗਾ?
ਇਹ ਥੱਲੇ ਡੱਬੇ ਤੋਂ ਪਤਾ ਲੱਗ ਗਿਆ।
ਹਾਂ, ਇਹ ਵੀ ਰੱਬਾ, ਉਹ ਲੱਗਾ ਵੇਖ ਉਧਰ, ਉਹ ਦੇ ਉਹ ਵੇ ਲੱਗਾ ਖੂੰਜੇ 'ਚ, ਦੇਖ ਲਿਆ?
ਡੱਬਾ ਵੇਖ ਲਿਆ ਸੀ ਜਾਂਦੇ ਨੇ। ਕਿੱਥੇ? ਹਾਂਜੀ।
ਇੱਕ ਇੱਧਰ ਲੱਗਾ ਆ, ਇੱਧਰ ਵੇਖ, ਖੜ ਖੂੰਜੇ ਤੇ ਖੜ ਕੇ ਜੋੜਾਂ ਨੂੰ ਨਾ ਹੱਥ ਲਾ ਲਈ।
ਊ ਹੂੰ ਹਾਂਜੀ।
ਇੱਕ ਉਹ ਲੱਗਾ, ਲੱਗ ਗਿਆ। ਵਧੀਆ ਲੱਗਾ ਜੀ।
ਬਹੁਤ ਜ਼ਿਆਦਾ ਵਧੀਆ।
ਚੱਲ ਤੈਨੂੰ ਤੀਜਾ ਵੀ ਦਿਖਾਉਣੇ ਇੱਕ ਫਿਰ। ਗਿਫਟ ਦਈਏ ਤੈਨੂੰ ਇੱਕ, ਦਈਏ, ਦੱਸੀਏ। ਆ ਵੇਖ, ਆ ਕੀ ਲੱਗਾ?
ਆ ਵਾਓ,
ਕੋਠੇ ਤੇ, ਕੋਠੇ ਤੇ ਆ, ਭੱਜ ਗਏ। ਆ ਜਾ, ਇੱਕ ਆ ਵੇ ਇੱਧਰ, ਇੱਧਰ ਜਾ ਕੇ ਤਾਂ ਉੱਪਰ ਹੋਵੇ,
ਕੈਮਰੇ! ਵਾਓ!
ਭੱਜ ਗਿਆ ਉੱਪਰ।
ਠੀਕ ਆ
ਹੂੰ ਵਧੀਆ ਲੱਗਾ ਸਾਡਾ ਗਿਫਟ।
ਹੈ।
ਹਾਂ।
ਹਜੇ ਫਿੱਟ ਹੋ ਜਾਂਦੇ ਐਲਸੀਡੀ ਤੇ, ਫਿਰ ਵੇਖ ਤੂੰ
ਇੱਕ ਹੋਰ ਲਾਣਾ ਹਜੇ।
ਕਿੱਥੇ?
ਉਹ ਕੋਠਾ ਕਵਰ ਕਰੂਗਾ ਸਾਰਾ ਕੋਠਾ, ਆਪਣੀ ਛੱਤ।
ਕੋਠੇ ਤੇ ਲੱਗਣਾ ਇੱਕ। ਵਧੀਆ ਲੱਗਾ ਸਰਪ੍ਰਾਈਜ਼ ਸਾਡਾ? ਵਧੀਆ ਲੱਗਾ।
ਜਿਵੇਂ ਤੁਸੀਂ ਖੜੇ ਆ, ਸਾਰਾ ਦਿਖੂਗਾ ਵੀ ਕੀ ਕਰਦਾ ਜਵਾਕ ਕਿਹੜਾ, ਕੀ ਕਰਦਾ ਜਵਾਕ।
ਹੁਣ ਤੈਨੂੰ ਪਤਾ ਲੱਗੂ ਲੀੜੇ ਤੋਂ ਸੁੱਕਣੇ ਪਾਏ ਕਿ ਨਹੀਂ ਪਾਏ।
ਹਾਂ,
ਚੰਗਾ।
ਹੁਣ ਤੂੰ ਫੜੀ ਜਾਇਆ ਕਰਨਾ।
ਇਹ ਸਾਰਾ ਕੁਝ ਪਤਾ ਲੱਗੂਗਾ। ਹਾਂ, ਵੀ ਜਸ਼ਨ ਖੜੀ ਕੀ ਕਰਦੀ ਐ, ਏਦਾਂ ਕਰਦੀ ਆ ਕਿ ਕੀ ਕਰਦੀ ਆ।
ਹਾਂ,
ਹੈਂ,
ਜਿੱਧਰ ਨੂੰ ਮਰਜ਼ੀ ਘੁਮਾ ਲਈ ਚਾਚਾ, ਭਲੇ ਦੀ ਗਵਾਂਢੀਆਂ ਦੇ ਘਰਾਂ ਨੂੰ ਘੁਮਾ ਦੇ, ਭਾਵੇਂ ਆਪਦੇ ਘਰਾਂ ਨੂੰ ਘੁਮਾ ਦੇ।
ਗਵਾਂਢੀਆਂ ਦਾ ਆਪਾਂ ਕੀ ਕਰਨਾ ਫਿਰ? ਪੈਸੇ ਲਾਏ।
ਜਿੱਧਰ ਨੂੰ ਮਰਜ਼ੀ ਘੁਮਾ ਦੇ। ਕੀ ਲੈ ਕੇ ਆਉਣਾ ਵਾ?
ਡੀਜ਼ਲ ਲੈ ਕੇ ਆਉਣਾ, ਡੀਜ਼ਲ।
ਕਿੱਥੋਂ ਲੈ ਕੇ ਆਉਣਾ ਡੀਜ਼ਲ?
ਡੀਜ਼ਲ।
ਪੰਪ ਤੋਂ?
ਨਹੀਂ ਨਹੀਂ, ਸੇਖਾ ਕਲਾਂ। ਇੱਥੇ ਤਾਂ ਮਹਿੰਗਾ ਬਹੁਤ ਦਿੰਦੇ ਆ ਅਜੇ ਤਾਂ।
ਸੇਖਾ ਕਲਾਂ ਤੋਂ? ਤੇ ਰੇਟ ਸਾਰੇ ਪਾਸੇ ਉਹੀ ਆ।
ਨਾ।
ਹਾਂ,
ਉੱਥੇ ਸਸਤਾ ਮਿਲਦਾ।
ਸੇਖਾ ਕਲਾਂ ਡੀਜ਼ਲ।
ਆਪਦੇ ਬੰਦੇ ਆ।
ਅੱਛਾ, ਪੰਪ ਆ ਆਪਣੇ ਬੰਦਿਆਂ ਦਾ।
ਪੰਪ ਆਪਦਾ।
ਠੀਕ।
ਇਹ ਸਭ ਆਇਆ ਤੇ।
ਚੱਕ ਵੀ ਵਧਾਈਆਂ ਚਾਚਾ, ਲਾ ਦੇ ਤੁਹਾਡੇ ਕੈਮਰੇ। ਹੇ ਵਧਾਈਆਂ ਚਾਚਾ ਤੁਹਾਨੂੰ ਬਈ, ਬੜੇ ਕੈਮਰੇ ਚੱਲ ਪਏ। ਇੱਕ ਕੈਮਰਾ ਰਹਿ ਗਿਆ ਹੁਣ ਆਪਣਾ, ਹੋਰ ਸੈੱਟ ਕਰਨ ਵਾਲਾ ਸਿਸਟਮ। ਨੂਰ, ਵਧਾਈਆਂ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਕਹਿਣ ਉਹ ਵੀ ਦੇਖ ਲੈਂਦੇ ਕੋਈ ਨਾ।
ਚੱਲਿਆ।
ਕੈਂਟ ਬਣ ਗਈ ਨਾ ਚੀਜ਼। ਨੂਰ ਦੀ ਮੰਮੀ ਹੁਣੀ ਆਉਂਦੀਆਂ ਹੁਣ, ਇਹਨਾਂ ਨੂੰ ਕੈਮਰਾ ਚੈੱਕ ਕਰਾਉਣੇ ਕਿਵੇਂ ਲੱਗਦਾ। ਚਾਚੀ ਆ ਜਾ ਭੱਜ ਕੇ, ਕੈਮਰਾ ਦਿਖਾਈਏ ਤੈਨੂੰ, ਜਲਦੀ ਆ ਜਾ। ਉਹ ਕਲੈਰਿਟੀ ਕਿਉਂ ਪੂਰੇ ਦੇ ਦੀ ਨਾ ਕਲੈਰਿਟੀ।
ਧਿਆਨ ਰੱਖਿਆ ਕਰੋ।
ਹਾਂ, ਕਲੈਰਿਟੀ।
ਜਵਾਕ ਭੱਜ।
ਹਾਂ, ਚੱਲ ਪਏ।
ਚੱਲ ਪਿਆ, ਚੱਲ ਪਿਆ, ਚੱਲ ਪਿਆ। ਹਾਂ ਬਈ, ਕਿਵੇਂ ਲੱਗੇ ਕੈਮਰੇ?
ਬਹੁਤ
ਵ- ਵਧੀਆ ਜੀ।
ਪੂਰੇ ਘੈਂਟ। ਵਧੀਆ ਨਹੀਂ, ਸਾਰਿਆਂ ਨਾਲੋਂ ਜ਼ਿਆਦਾ ਵਧੀਆ।
ਆਵਾਜ਼ ਵੀ ਘੈਂਟ ਆਉਂਦੀ ਆ। ਹੁਣ ਗਾਲ ਗਾਲ ਗੂਲ ਕੱਢਣੀ ਆ ਨਾ ਜੇ ਕਿਸੇ ਨੇ ਤੇ ਬਚਾ ਕੇ ਕੱਢਿਓ, ਤੁਹਾਡੀ ਉ- ਉਵੇਂ ਸੁਣਨੀ ਤੁਹਾਡੀ ਗਾਲ ਗੂਲ ਕੱਢੀ, ਸਮਝ ਗਏ ਨਾ? ਵਧੀਆ ਲੱਗੇ ਕੈਮਰੇ?
ਪੂਰੇ ਜ਼ਿਆਦੇ।
ਚਾਚਾ ਖੋ ਜਾ।
ਬਹੁਤ ਬਹੁਤ ਜ਼ਿਆਦਾ।
ਤੈਨੂੰ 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 ਲੱਗਦਾ ਸੀ ਵੀ ਐ ਘੈਂਟ ਬਣ ਜੂ ਪੂਰਾ, ਇੰਨਾ ਏਰੀਆ ਕਵਰ ਹੋ ਜੂ? ਤੈਨੂੰ ਪਤਾ ਨਹੀਂ ਸੀ ਪੂਰਾ ਨਾ। ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸੋਹਣਾ ਕੰਮ ਕੀਤਾ ਵੀਰੇ ਦੀ। ਕਲੈਰਿਟੀ ਬਹੁਤ ਆ ਕੈਮਰੇ ਦੀ, ਪੂਰੀ ਕਲੈਰਿਟੀ ਆ, ਪੂਰੀ ਕਲੈਰਿਟੀ। ਸਾਰੇ ਗੇਟ ਕਵਰ ਕਰਤੇ ਉਹਨੇ। ਸਫਾਈ ਦਾ ਕੰਮ ਨਿਬੜ ਚੱਲਿਆ ਵਾ ਤੇ ਹੁਣ ਆਪਾਂ ਨੂਰ ਦੀਆਂ ਸਹੇਲੀਆਂ ਨੂਰ ਦੀਆਂ ਸਹੇਲੀਆਂ ਨੂੰ ਕਾਰਡ ਦੇਣ ਚੱਲੇ ਆ। ਆ ਜਾਓ ਵੀ ਗੈਂਗ। ਤੁਹਾਨੂੰ ਕਾਰਡ ਮਿਲ ਗਏ ਬੱਚਿਓ?
ਨਹੀਂ।
ਹਾਂ, ਤੁਹਾਨੂੰ ਕਾਰਡ ਮਿਲੇ ਹੀ ਨਹੀਂ? ਤੁਸੀਂ ਨੂਰ ਦੀਆਂ ਸਹੇਲੀਆਂ, ਨੂਰ ਤੇ ਸਹੇਲੀਆਂ ਨੂੰ ਕਾਰਡ ਨਹੀਂ ਦਿੱਤੇ?
ਉਹ ਹਜੇ ਦੇਣੇ ਆ।
ਇਹਨਾਂ ਨੂੰ ਕਾਰਡ ਦਿੱਤੇ ਨਹੀਂ?
ਦੇਣਾ ਹਜੇ।
ਤੇ ਚਲੋ ਕੋਈ ਨਾ, ਜਿਹੜੀਆਂ ਦੀਆਂ ਸਹੇਲੀਆਂ ਦੇ ਕਾਰਡ ਰਹਿੰਦੇ ਉਹਨਾਂ ਨੂੰ ਦੇ ਆਈਏ।
ਘਰੇ ਜਾ ਕੇ।
ਕਿਹੜੀਆਂ ਕਿਹੜੀਆਂ ਸਹੇਲੀਆਂ ਨੂੰ ਕਾਰਡ ਦੇਣ ਵਾਲੇ ਰਹਿੰਦੇ ਸੀ ਤੁਹਾਡੀਆਂ?
ਮੈਂ ਇਹਨਾਂ ਨੂੰ ਦੇਣਾ ਵਾ ਹਨਾ, ਇੱਕ ਮੇਰੀ ਗੁਰਸ਼ੇਰ ਚ ਸਹੇਲੀ ਆ, ਕਸ਼ਮੀਰ ਸਹੇਲੀ।
ਹੂੰ। ਲਓ ਜੀ, ਕੱਲ ਦਾ ਦਿਨ ਰਹਿ ਗਿਆ, ਕੱਲ ਨੂੰ ਸੱਚ ਲੜੀਆਂ ਲੱਗਣ ਲੱਗ ਜਾਣੀਆਂ ਆਪਣੇ ਘਰੇ।
ਹੋਰ ਹੋਰ ਮੈਨੂੰ ਤਾਂ ਬੜੀ ਜ਼ਿਆਦਾ ਖੁਸ਼ੀ ਆ।
ਤੇ ਫੇਰ ਤਾਂ ਖੁਸ਼ੀ ਸਾਰਿਆਂ ਨੂੰ ਬਈ, ਤੈਨੂੰ ਇਕੱਲੇ ਨੂੰ ਥੋੜੀ। ਹਨਾ ਵੀ
ਮਿੰਟ 'ਚ ਹੀ ਕਰ ਦਿੰਦਾ ਗੁਰਵੀਰ ਵੀ, ਮਿੰਟ 'ਚ ਹੀ ਬੇਇੱਜ਼ਤੀ ਕਰ ਦਿੰਦਾ ਮੇਰੀ।
ਨਹੀਂ, ਬੇਇੱਜ਼ਤੀ ਨਹੀਂ, ਇਹ ਤਾਂ ਤੇਰੀ ਚੜਾਈ ਕਰਦੇ ਆਂ ਜੀ ਪੂਰੀ। ਹਨਾ ਵੀ ਜਸਨ?
ਨਟੜ ਆਈ ਨਾ।
ਹਾਂ,
ਆ ਨਾ ਮੇਰੇ ਕਤੂਰਾ ਲੈ ਜਾਣਾ, ਕੀ ਕਰਨਾ ਚਿੱਟਾ ਜਾ।
ਕਤੂਰੇ ਨੇ ਤੈਨੂੰ ਚੱਕ ਲੈ ਜਾਣਾ ਇਹ ਵੇਖ ਲਾ। ਲਓ ਜੀ, ਜਿਨ੍ਹਾਂ ਦੇ ਕਾਰਡ ਦੇਣ ਵਾਲੇ ਰਹਿੰਦੇ ਸੀ ਨੂਰ ਦੀਆਂ ਸਹੇਲੀਆਂ ਦੇ, ਸਾਰਿਆਂ ਨੂੰ ਫੜਾਤੇ ਆ। ਤੇ ਅਸੀਂ ਘਰੇ ਕੈਮਰਾ ਇਸ ਕਰਕੇ ਨਹੀਂ ਲਿਜਾ ਸਕਦੇ ਕਿਉਂਕਿ ਯਾਰ ਘਰੇ ਬੁੜੀਆਂ ਹੁੰਦੀਆਂ, ਤਾਂ ਕਰਕੇ ਚੰਗਾ ਨਹੀਂ ਲੱਗਦਾ ਹਨਾ। ਬੰਦਾ ਹੋਵੇ ਤਾਂ ਚਲੇ ਜਾਂਦਾ ਤੇ ਬੁੜੀਆਂ ਹੁਣ ਫਿਰ ਔਖਾ ਆ ਜਾਂਦਾ। ਤੇ ਨੂਰ ਦੀਆਂ ਸਾਰੀਆਂ ਸਹੇਲੀਆਂ ਨੂੰ ਆਪਾਂ ਕਾਰਡ ਪਹੁੰਚਦੇ ਕਰਤੇ ਆ। ਹਾਂਜੀ, ਉਮੀਦ ਹੈ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਾ ਤਾਂ
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਸੀਂ ਤੁਹਾਨੂੰ ਅਸੀਂ ਤੁਹਾਨੂੰ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਸਾਰਿਆਂ
ਤੇ ਸਾਡਾ
ਸਾਰਾ ਦਿਖਾਵਾਂਗੇ।
ਨੂੰ ਜ਼ਰੂਰ ਦਿਖਾਵਾਂਗੇ।
ਤੇ ਏਦਾਂ ਹੀ ਸਾਰੇ ਭੈਣ ਭਰਾ ਜੁੜੇ ਰਹੋ ਤੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you so much.